ਆਹ ਜਿਹੜਾ ਹੈਲੀਪੈਡ ਹੈ ਜੀ, ਇਹਦੇ ਬਾਰੇ?
ਇਹ ਬਦਕਿਸਮਤੀ ਆ, ਮੋਹਾਲੀ ਵਿੱਚ ਬੱਸ ਸਟੈਂਡ ਤੇ ਚਲਾ ਨਹੀਂ ਸਕੇ ਆਮ ਲੋਕਾਂ ਲਈ। ਜਿਹੜੀ ਸਿਟੀ ਬੱਸ ਸਰਵਿਸ ਚੱਲਣੀ ਸੀ, ਉਹ ਚਲਾ ਨਹੀਂ ਸਕੇ। ਜਿਹੜੇ ਵੀਆਈਪੀ ਆ, ਉਹਨਾਂ ਲਈ ਹੈਲੀਪੈਡ ਬਣ ਗਿਆ। ਇੱਕ ਤੇ ਇਹਦੀ ਕੋਈ ਜ਼ਰੂਰਤ ਨਹੀਂ, ਨਾਲ ਏਅਰਪੋਰਟ ਆ, ਨਾਲ ਇਹਦੇ ਚੰਡੀਗੜ੍ਹ ਹੈਗਾ ਜਿਹੜਾ, ਉੱਥੇ ਸੀਐਮ ਦੀ ਕੋਠੀ ਦੇ ਬਾਹਰ ਹੈਲੀਪੈਡ ਬਣਿਆ। ਹੈਲੀਪੈਡ ਆਲਰੇਡੀ ਇੱਥੇ, ਆਲਰੇਡੀ ਜਦੋਂ ਵੀ ਕੋਈ ਵੀਆਈਪੀ ਨੇ ਆਉਣਾ ਹੁੰਦਾ, ਇੱਥੇ ਬਹੁਤ ਸਾਰੀ ਜਗ੍ਹਾ ਵਾ, ਉੱਥੇ ਸਰਕਾਰੀ ਕਾਲਜ ਦੇ ਵਿੱਚ ਆ ਜਾਂ ਹੋਰ ਜਗ੍ਹਾ ਨੇ। ਇਸ ਜਗ੍ਹਾ ਜਿੱਥੇ ਬਣਾਇਆ ਗਿਆ, ਤਾਰ ਵੀ ਲਾ ਦਿੱਤੀ ਗਈ ਆ। ਇਹ ਜਗ੍ਹਾ ਬੜੀ ਇੰਪੋਰਟੈਂਟ ਜਗ੍ਹਾ ਬੜੀ ਹੈ ਜੀ, ਇੱਥੇ ਪੈਸੇ ਸਰਕਾਰ ਦੇ ਲਾਤੇ ਆ। ਦੂਜਾ ਕੀ, ਨਾਲ ਫੋਰਟਿਸ ਹਸਪੀਟਲ ਆ, ਇੱਧਰ ਅੰਬ ਸਾਹਿਬ ਗੁਰਦੁਆਰਾ ਵਾ, ਸਾਰਾ ਇਹ ਬੜਾ ਵੀ ਮਤਲਬ ਉੱਦਾਂ ਹੀ ਟ੍ਰੈਫਿਕ ਵਾਲਾ ਏਰੀਆ। ਜਦੋਂ ਵੀ ਕੋਈ ਵੀਆਈਪੀ ਇੱਥੇ ਆਉਣਾ ਵਾ, ਉਹਦੇ ਨਾਲ ਸ਼ਹਿਰ ਦੀ ਸਾਰੀ ਟ੍ਰੈਫਿਕ ਜਾਮ ਕਰ ਦਿੰਦੇ ਨੇ। ਸਾਰਾ ਫੋਰਟਿਸ ਹਸਪੀਟਲ, ਮਰੀਜ਼ਾਂ ਦੀ ਐਂਬੂਲੈਂਸਾਂ ਰੋਕਣੀਆਂ ਪੈਂਦੀਆਂ ਨੇ ਕਿ ਉਹ ਵੀਆਈਪੀ ਦੀ ਮੂਵਮੈਂਟ ਜਦੋਂ ਵੀ ਕੋਈ ਹੋਣੀ ਆ, ਉਹਦੇ ਕਰਕੇ ਇਹ ਜਿਹੜਾ ਵਾ ਬਦਕਿਸਮਤੀ ਹੈ, ਕਿਉਂਕਿ ਇੱਥੇ ਕੇਜਰੀਵਾਲ ਜੀ ਦੀ ਰਿਹਾਇਸ਼ ਹੈ, ਮੈਂ ਸਮਝਦਾ ਉਹਨਾਂ ਕਰਕੇ ਇਹ ਬਣਾਇਆ ਗਿਆ ਵਾ ਸਪੈਸ਼ਲ ਵੀ ਜਿਹੜਾ ਗੈਸਟ ਹੈਲੀਪੈਡ ਬਿਲਕੁਲ ਘਰ ਦੇ ਬਾਹਰ ਉਹਨਾਂ ਦੇ। ਜਿਹੜੇ ਕਹਿੰਦੇ ਸਨ ਵੀ ਅਸੀਂ ਉਹ ਛੋਟੀਆਂ ਵੈਗਨ ਕਿਹੜੀ ਗੱਡੀ ਹੁੰਦੀ ਸੀ, ਉਹਦੇ ਤੇ ਘੁੰਮਦੇ ਹੁੰਦੇ ਸਨ। ਅੱਜ ਉਹਨਾਂ ਨੂੰ ਏਅਰਪੋਰਟ ਤੋਂ ਇੱਥੋਂ ਤੱਕ ਆਉਣ ਵਾਸਤੇ ਵੀ ਮੈਂ ਸਮਝਦਾ ਵਾਂ ਜਿਹੜੀ ਤਕਲੀਫ ਮਹਿਸੂਸ ਕਰਦੇ ਨੇ, ਇਹ ਬਦਕਿਸਮਤੀ ਮੈਂ ਸਮਝਦਾ ਪੰਜਾਬ ਦੀ ਹੈਗੀ ਆ ਵੀ ਅੱਜ ਜਿਹੜੀ ਵੀ ਹੈਲੀਪੈਡ ਇੱਥੇ ਉਹਨਾਂ ਨੂੰ ਘਰ ਦੇ ਬਾਹਰ ਬਣਾਉਣਾ ਪਿਆ ਵਾ। ਵੀਆਈਪੀ ਏਰੀਏ 'ਚ ਇਹੋ ਜਿਹੀ ਸੈਂਸਿਟਿਵ ਏਰੀਏ 'ਚ ਜਿੱਥੇ ਟ੍ਰੈਫਿਕ ਦਾ ਅੱਗੇ ਹੀ ਬੁਰਾ ਹਾਲ ਸੀ, ਉੱਥੇ ਇਹੋ ਜਿਹੀ ਮੂਵਮੈਂਟ ਮੈਂ ਸਮਝਦਾ ਵਾਂ ਬਦਕਿਸਮਤੀ ਆ ਮੋਹਾਲੀ ਦੀ, ਔਰ ਮੈਂ ਇਹਦੀ ਨਿੰਦਾ ਕਰਨਾ ਵਾਂ ਔਰ ਸਰਕਾਰ ਨੂੰ ਬੇਨਤੀ ਕਰਨਾ ਵੀ ਆਮ ਆਦਮੀ ਦੀ ਸਰਕਾਰ ਆ, ਆਮ ਆਦਮੀ ਵਾਂਗੂ ਆਪਾਂ ਰਹੀਏ, ਨਾ ਕਿ ਇੱਦਾਂ ਹੈਲੀਪੈਡਾਂ ਤੇ ਹਰ ਥਾਂ ਥਾਂ ਇਹ ਜਗ੍ਹਾ ਬਣਾ ਕੇ ਲੋਕਾਂ ਨੂੰ ਪਰੇਸ਼ਾਨ ਕਰੀਏ, ਕਿਉਂਕਿ ਕਾਰ ਤੇ ਆਉਣਾ ਕੋਈ ਇੱਥੋਂ ਏਅਰਪੋਰਟ ਤੋਂ ਕੋਈ ਬਹੁਤ ਜਿਹੜੀ ਆ ਦੂਰ ਨਹੀਂ ਹੁੰਦਾ। ਇਸ ਕਰਕੇ ਉੱਥੇ ਵੀ ਹੈਲੀਪੈਡ ਤੋਂ ਉਤਰ ਸਕਦਾ ਹੈਲੀਕਾਪਟਰ, ਉਹ ਨਾਲ ਜਾਂ ਕਿ ਕਾਲਜ ਦੇ ਵਿੱਚ ਆਲਰੇਡੀ ਹੈਗਾ ਸੀ, ਲੇਕਿਨ ਇਹ ਜਗ੍ਹਾ ਹੀ ਬਹੁਤ ਗਲਤ ਆ ਜਿੱਥੇ ਉਹਨਾਂ ਨੇ ਬਣਾਇਆ ਗਿਆ। ਇਹਦੇ ਨਾਲ ਕਿਤੇ ਨਾ ਕਿਤੇ ਬਿਲਡਿੰਗਾਂ ਨੇ ਨਾਲ ਉੱਚੀਆਂ, ਨਾਲ ਹਸਪੀਟਲ ਖਾਸ ਕਰਕੇ, ਉਹ ਦੋਨੇ ਬੰਨੇ ਗੁਰਦੁਆਰੇ ਨੇ। ਇਸ ਕਰਕੇ ਮੇਰੀ ਬੇਨਤੀ ਆ ਸਰਕਾਰ ਨੂੰ, ਇਹ 'ਤੇ ਮੁੜ ਵਿਚਾਰ ਕਰੇ। ਜਿਹੜੇ ਪੈਸੇ ਤੇ ਲਾਏ ਆ, ਇਹ ਕਿਤੇ ਪੈਸੇ ਹੋਰ ਸੜਕਾਂ ਤੇ ਮੋਹਾਲੀ ਦੇ ਲਾਉਂਦੇ, ਕਿਤੇ ਹੋਰ ਕੰਮ ਤੇ ਲਾਉਂਦੇ। ਉਹ ਗਮਾਡਾ ਕੋਲ ਪੈਸੇ ਹੈ ਨਹੀਂ ਸੜਕਾਂ ਵਾਸਤੇ, ਸ਼ਹਿਰ ਵਾਸਤੇ। ਉਹ ਦੂਜਾ ਜਿਹੜਾ ਵਾ ਮੋਹਾਲੀ ਦਾ ਜਿਹੜਾ ਹੋਰ ਵਿਕਾਸ ਕਰਨਾ, ਉਹਦੇ ਵਾਸਤੇ ਧਿਆਨ ਹੈ ਨਹੀਂ। ਇੱਕ ਹੋਰ ਇਹਨਾਂ ਕੰਮ ਕੀਤਾ, 1000 ਕਰੋੜ ਰੁਪਏ ਉੱਪਰ ਦਾ ਟੈਂਡਰ, ਇੱਕ ਸਿੰਗਲ ਟੈਂਡਰ ਲਾਤਾ, ਜਿਹੜਾ ਕਿ ਮੈਂ ਸਮਝਦਾ ਕਿ ਇਹਨਾਂ ਨੇ ਕੋਈ ਜਿਹੜਾ ਆਪਣੀ ਕੰਪਨੀ ਕੋਈ ਬਾਹਰੋਂ ਬਣਾਈ ਹੋਈ ਆ, ਉਹਨੂੰ ਦੇਣ ਵਾਸਤੇ ਕੋਈ ਨਹੀਂ, ਸਾਰੀਆਂ ਸਪੈਸੀਫਿਕੇਸ਼ਨਾਂ ਜਿਹੜੀਆਂ ਨੇ ਉਹ ਤੋੜਤੀਆਂ। ਆਮ ਜਿਹੜੇ ਇੱਥੋਂ ਦੇ ਜਿਹੜੇ ਲੋਕਲ ਠੇਕੇਦਾਰ ਸਨ, ਉਹ ਸਾਰੇ ਬਾਹਰ ਹੋ ਗਏ ਉਹ ਤੋਂ। ਉਹਨਾਂ ਲੋਕਾਂ ਦਾ ਕੋਈ ਜਿਹੜਾ ਵਾ ਇਹਨਾਂ ਧਿਆਨ ਨਹੀਂ ਰੱਖਿਆ। ਆਪਣੇ ਬੰਦਿਆਂ ਨੂੰ ਫਾਇਦਾ ਦੇਣ ਵਾਸਤੇ 1000 ਕਰੋੜ ਰੁਪਏ ਦਾ ਟੈਂਡਰ ਇੱਕ ਲਾਤਾ, ਜਿਹੜਾ ਕਿ ਨਿਰੀ ਉਹਦੀ ਮੈਂ ਸਮਝਦਾ ਵੇਸਟੇਜ ਹੋਣੀ ਆ, ਉਹ ਪ੍ਰੋਪਰ ਤਰੀਕੇ ਨਾਲ ਉਹ ਮੇਨਟੇਨ ਹੋ ਹੀ ਨਹੀਂ ਸਕਦੀਆਂ। ਉਹ 1000 ਕਰੋੜ ਦਾ ਐਡਾ ਵੱਡਾ ਉਹ ਉਹਨਾਂ ਜੰਬੋ ਬਣਾਤਾ ਕਿ ਉਹਦੇ ਨਾਲ ਕੋਈ ਜਿਹੜੀ ਕੰਪਨੀ ਵੀ ਆ ਉਹ ਫਾਲੋ ਹੀ ਨਹੀਂ ਕਰ ਸਕਦੀ। ਛੋਟੇ ਛੋਟੇ ਟੈਂਡਰ ਹੁੰਦੇ, ਕੰਮ ਵੀ ਕੰਪਲੀਟ ਹੁੰਦੇ, ਕੰਮ ਲੋਕਾਂ ਦੀਆਂ ਲੋੜਾਂ ਮੁਤਾਬਕ ਹੁੰਦੇ। ਇਸ ਤਰ੍ਹਾਂ ਦੇ ਫੈਸਲੇ ਜਿਹੜੇ
ਨਗਰ ਨਿਗਮ ਦੀਆਂ ਸੜਕਾਂ ਵੀ ਲੈ ਲਈਆਂ ਵਿੱਚ?
ਨਗਰ ਨਿਗਮ ਦੀਆਂ ਸੜਕਾਂ, ਜਿਹੜੀਆਂ ਸੜਕਾਂ ਆਲਰੇਡੀ ਹੈਂਡਓਵਰ ਹੋਈ ਦੀਆਂ, ਉਹ ਵੀ ਲੈ ਲਈਆਂ ਨੇ।
ਕਿਉਂ, ਉਹ ਕਿਉਂ ਲਈਆਂ ਜੀ?
ਇਹ ਹੁਣ ਇਹ ਤੇ ਉਹਨਾਂ ਦੀ ਸਰਕਾਰ ਆ ਵੀ ਗਮਾਡਾ ਜੋ ਮਰਜ਼ੀ, ਆਮ ਆਦਮੀ ਦੀ ਸਰਕਾਰ ਆ, ਜੋ ਮਰਜ਼ੀ ਕਰ ਸਕਦੀ ਹੈ।